Muktsar Sahib ਦੇ ਵਿੱਚ ਇੱਕ ਕੁੱਟਮਾਰ ਹੋਈ ਹੈ ਔਰ ਉਸ ਮਾਮਲੇ 'ਚ ਪਰਚਾ ਦਰਜ ਕੀਤਾ ਗਿਆ ਹੈ ਔਰ ਇਸ ਪੂਰੇ ਮਾਮਲੇ 'ਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਨੋਟਿਸ ਲਿਆ ਹੈ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਹੈ। muktsar ਕੁੱਟਮਾਰ ਮਾਮਲੇ 'ਚ ਪਰਚਾ ਦਰਜ ਹੋ ਗਿਆ ਹੈ। ਸ਼ਿਵ ਸੈਨਾ ਵਰਕਰਾਂ ਨੇ ਕੁੱਟਿਆ ਸੀ ਇੱਕ ਸਿੱਖ ਨੌਜਵਾਨ ਔਰ ਜਥੇਦਾਰ ਗਿਆਨੀ ਗੜਗੱਜ ਨੇ ਵੀ ਮਾਮਲੇ ਦਾ ਨੋਟਿਸ ਲਿਆ। ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਗਿਆਨੀ ਗੜਗੱਜ ਦੇ ਵੱਲੋਂ ਇਹ ਕਿਹਾ ਗਿਆ ਤੇ ਉਹਨਾਂ ਨੇ ਕਿਹਾ ਕਿ ਦਸਤਾਰ ਦੀ ਬੇਅਦਬੀ ਕੀਤੀ ਗਈ ਹੈ, ਭਾਈਚਾਰਕ ਸਾਂਝ ਨੂੰ ਸੱਟ ਮਾਰਨ ਵਾਲਿਆਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ। ਔਰ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਇਸ ਮਾਮਲੇ 'ਚ ਨੋਟਿਸ ਲਿਆ, ਉਹਨਾਂ ਨੇ ਵੀ ਇਸ ਦੀ ਨਿੰਦਾ ਕੀਤੀ ਹੈ। ਪੂਰਾ ਮਾਮਲਾ ਪਾਰਕਿੰਗ ਨੂੰ ਲੈ ਕੇ ਸ਼ੁਰੂ ਹੋਇਆ ਸੀ ਔਰ ਪਾਰਕਿੰਗ ਦਾ ਵਿਵਾਦ ਇੰਨਾ ਵਧਿਆ ਕਿ ਇੱਕ ਨੌਜਵਾਨ ਦੇ ਨਾਲ ਕੁਝ ਜਿਹੜੇ ਪ੍ਰਦਰਸ਼ਨਕਾਰੀ ਉੱਥੇ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਦੇ ਨਾਲ ਮੌਜੂਦ ਸਨ, ਉਹ ਉਹਨਾਂ ਦੀ ਪਾਰਟੀ ਦੇ ਵਰਕਰ ਜਾਂ ਸਮਰਥਕ, ਉਹਨਾਂ ਨੇ ਇਸ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਹੈ। ਗੱਡੀ ਦੇ ਵਿੱਚੋਂ ਕੱਢਿਆ ਗਿਆ, ਖੂਬ ਕੁੱਟਮਾਰ ਹੁੰਦੀ ਹੈ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਤੇ ਇਸ ਪੂਰੇ ਮਾਮਲੇ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਵੱਲੋਂ ਨੋਟਿਸ ਲਿਆ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਐਕਸ਼ਨ ਹੋਣਾ ਚਾਹੀਦਾ ਹੈ, ਦਸਤਾਰ ਦੀ ਬੇਅਦਬੀ ਕੀਤੀ ਗਈ ਹੈ, ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹਾਲਾਂਕਿ ਕੁੱਟਮਾਰ ਦੀ ਵਜ੍ਹਾ ਕੀ ਹੈ, ਦੋਵੇਂ ਤਰ੍ਹਾਂ ਦੀ ਆਪੋ ਆਪਣੇ ਐਲੀਗੇਸ਼ਨਸ ਜਾਂ ਬਿਆਨ ਹੋਣਗੇ, ਪਰ ਉੱਥੇ ਇੱਕ ਪ੍ਰਦਰਸ਼ਨ ਚੱਲ ਰਿਹਾ ਸੀ ਤੇ ਪ੍ਰਦਰਸ਼ਨ ਦੇ ਵਿਚਾਲੇ ਇਹ ਪਾਰਕਿੰਗ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਵਿਵਾਦ ਹੱਥੋਂ ਪਾਈ ਤੱਕ ਪਹੁੰਚਿਆ। ਹੱਥੋਂ ਪਾਈ ਤੋਂ ਪਹੁੰਚਦੇ ਪਹੁੰਚਦੇ ਗੱਡੀ ਦੇ ਵਿੱਚੋਂ ਖਿੱਚ ਕੇ ਨੌਜਵਾਨ ਨੂੰ ਬਾਹਰ ਕੱਢਿਆ ਗਿਆ। ਫਿਰ ਇੱਕ ਸ਼ਖਸ ਲਾਲ ਕਮੀਜ਼ ਦੇ ਵਿੱਚ ਨਜ਼ਰ ਆ ਰਿਹਾ ਜੋ ਕਿ ਉੱਥੇ ਤੁਸੀਂ ਕਹਿ ਸਕਦੇ ਹੋ ਕਿ ਮੁੱਕੇ ਮਾਰਦਾ ਹੋਇਆ ਨਜ਼ਰ ਆਇਆ। ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਟਵੀਟ ਕੀਤਾ ਮੈਂ ਤੁਹਾਨੂੰ ਦਿਖਾ ਰਿਹਾ, ਤੁਹਾਡੀ ਟੀਵੀ ਸਕਰੀਨ ਦੇ ਉੱਤੇ ਹੋਏਗਾ। ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਨੇ, ਉਹਨਾਂ ਨੇ ਟਵੀਟ ਕਰਕੇ ਲਿਖਿਆ, ਕਾਰਨ ਕੀ ਹੈ ਪਤਾ ਨਹੀਂ, ਪਰ ਹੁਣ ਪੰਜਾਬ ਦੇ ਵਿੱਚ ਵੀ ਸਿੱਖ ਬਹੁਗਿਣਤੀ ਹੋਣ ਦੇ ਬਾਵਜੂਦ ਵੀ ਸੁਰੱਖਿਅਤ ਨਹੀਂ। ਅਜਿਹੇ ਤਣਾਅ ਫਿਰਕਾ ਪ੍ਰਸਤੀ ਨੂੰ ਉਤਸ਼ਾਹਤ ਕਰਨ ਵਾਲੇ ਹਨ, ਪਰ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਹੈ। ਦੋਸ਼ੀ ਕੋਈ ਵੀ ਹੋਵੇ, ਕਾਰਵਾਈ ਨਾ ਹੋਈ ਤਾਂ ਜ਼ਿੰਮੇਵਾਰੀ ਸਰਕਾਰ ਤੇ ਪ੍ਰਸ਼ਾਸਨ ਦੀ ਜ਼ਰੂਰ ਹੋਵੇਗੀ। ਰੁੱਕਾ ਦੇ muktsar sahib ਤੋਂ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਨਾਲ ਨੇ ਕੁਲਦੀਪ ਰੇਣੀ। ਕੁਲਦੀਪ, ਦੱਸੋ ਕੀ ਕੁਝ ਇਹ ਪੂਰੀ ਗੱਲਬਾਤ ਉੱਥੇ ਹੋਈ ਹੈ, ਝਗੜੇ ਦੀ ਵਜ੍ਹਾ ਕੀ ਹੈ?
ਬਿਲਕੁਲ ਗੌਰਵ ਜੀ, ਇਹ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਕਿਉਂਕਿ ਬੱਸ ਸਟੈਂਡ ਦੇ ਅੰਦਰ ਇੱਕ ਪੁਲਿਸ ਚੌਂਕੀ ਬਣੀ ਹੋਈ ਆ, ਕੋਈ ਉਸ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਇੱਕ ਜਾਮ ਲਗਾਇਆ ਹੋਇਆ ਸੀਗਾ ਸ਼ਿਵ ਸੈਨਾ ਦੇ ਇਹਨਾਂ ਵਰਕਰਾਂ ਦੇ ਵੱਲੋਂ। ਇਹ ਕਿਹਾ ਜਾ ਰਿਹਾ ਸੀ ਪਿਛਲੇ ਦਿਨੀ ਇਹਨਾਂ ਦੇ ਕਿਸੇ ਆਗੂ ਤੇ ਹਮਲਾ ਹੋਇਆ ਤੇ ਪੁਲਿਸ ਉਹਦੇ 'ਚ ਕਾਰਵਾਈ ਨਹੀਂ ਕਰ ਰਹੀ, ਜਿਸ ਤੋਂ ਬਾਅਦ ਇਹਨਾਂ ਨੇ ਮੇਨ ਜਿਹੜਾ muktsar ਮਲੋਟ ਰੋਡ ਹੈਗਾ ਉਹਨੂੰ ਜਾਮ ਕਰ ਦਿੱਤਾ ਸੀਗਾ। ਤੇ ਇਹ ਜਿਹੜਾ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ ਹੈਗਾ, ਇਹਨੇ ਉੱਥੇ ਬਿਲਕੁਲ ਹਸਪੀਟਲ ਦੇ ਨਾਲ ਜਿਹੜਾ ਹੈਗਾ ਇੱਕ ਹਸਪੀ ਸੰਧੂ ਹਸਪੀਟਲ ਆ ਬੱਸ ਸਟੈਂਡ ਦੇ ਬਿਲਕੁਲ ਨਾਲ, ਤੇ ਉੱਥੇ ਜਾ ਰਿਹਾ ਸੀ, ਕੋਈ ਮਰੀਜ਼ ਇਹਨੇ ਲੈ ਕੇ ਆਉਣਾ ਸੀ। ਇਹਨੇ ਸਿਰਫ ਇੰਨਾ ਕਿਹਾ ਕਿ ਤੁਸੀਂ ਆਮ ਲੋਕਾਂ ਨੂੰ ਜਿਹੜਾ ਹੈਗਾ ਉਹ ਪਰੇਸ਼ਾਨ ਕਰ ਰਹੇ ਹੋ, ਜਿਸ ਤੋਂ ਬਾਅਦ ਇਹਨਾਂ 'ਚ ਥੋੜੀ ਬਹੁਤ ਕਹਾ ਸੁਣੀ ਹੋ ਗਈ ਤੇ ਗੱਲ ਹੱਥੋਂ ਪਾਈ ਤੱਕ ਚਲੀ ਗਈ। ਉਹ ਮੁੰਡਾ ਅੰਦਰ ਜਾ ਕੇ ਬੈਠਾ ਵੀ ਹੈ ਕਾਰ ਦੇ ਵਿੱਚ, ਪਰ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਉਹਨੂੰ ਅੰਦਰੋਂ ਕਾਰ ਦੇ ਅੰਦਰੋਂ ਕੱਢ ਕੇ ਜਿਹੜਾ ਹੈਗਾ ਉਹ ਕੁੱਟਿਆ ਗਿਆ।
ਠੀਕ ਹੈ,
ਉਹਦੇ ਕੱਪੜੇ ਤੱਕ ਜਿਹੜੇ ਹੈਗੇ ਨੇ ਉਹ ਪਾੜੇ ਗਏ ਨੇ। ਉਹ ਸਾਰਾ ਕੁਝ ਤਸਵੀਰਾਂ ਦੇ ਵਿੱਚ ਜਿਹੜਾ ਹੈਗਾ ਉਹ ਸਾਹਮਣੇ ਆ ਗਿਆ ਹੈਗਾ।
ਠੀਕ ਹੈ, ਠੀਕ ਹੈ,
ਔਰ ਫਿਲਹਾਲ ਜਿਹੜਾ ਜੇ ਕਹੀਏ ਤਾਂ ਸਿੱਖ ਜਥੇਬੰਦੀਆਂ ਇਕੱਤਰ ਹੋ ਗਈਆਂ ਔਰ ਪੁਲਿਸ ਨੇ ਜਿਹੜਾ ਹੈਗਾ ਇਸ ਮਾਮਲੇ ਦੇ ਵਿੱਚ ਪਰਚਾ ਜਿਹੜਾ ਹੈਗਾ ਉਹ ਦਰਜ ਕਰ ਲਿਆ। ਪਰ ਨਾਲ ਨਾਲ ਇੱਕ ਮੰਗ ਹੋਰ ਹੈ ਕਿ ਦੋ ਸੌ ਪਚਾਨਵੇਂ ਏ ਦੀ ਜਿਹੜੀ ਮੰਗ ਹੈਗੀ ਆ ਉਹ ਸਿੱਖ ਜਥੇਬੰਦੀਆਂ ਨੇ ਰੱਖੀ ਆ, ਅਜੇ ਜਿਹੜੀ ਉਹ ਐਫ ਆਈ ਆਰ ਦੋ ਸੌ ਪਚਾਨਵੇਂ ਧਾਰਾ ਜਿਹੜੀ ਆ ਉਹ ਨਹੀਂ ਜੋੜੀ ਗਈ।
ਠੀਕ ਹੈ। ਕ੍ਰਾਸ ਪਰਚਾ ਹੋਇਆ?
ਨਹੀਂ ਜੀ, ਕ੍ਰਾਸ ਪਰਚਾ ਨਹੀਂ, ਬਿਲਕੁਲ ਕੁੱਟਮਾਰ ਦਾ ਪਰਚਾ ਜਿਹੜਾ ਹੈਗਾ, ਇਹਦੇ ਨਾਲ ਕੁੱਟਮਾਰ ਕਰਨ ਦਾ ਪਰਚਾ ਹੋਇਆ ਹੈਗਾ ਕਿ ਟ੍ਰੈਫਿਕ ਜਾਮ, ਕਿਉਂਕਿ ਧਰਨੇ ਦੀ ਕਿਸੇ ਦੀ ਮਨਜ਼ੂਰੀ ਤਾਂ ਲਈ ਨਹੀਂ ਗਈ ਸੀ।
ਠੀਕ ਹੈ, ਮਤਲਬ ਜਿਹੜੇ ਕੁੱਟ ਰਹੇ ਨੇ ਉਹਨਾਂ ਦੇ ਉੱਤੇ, ਪ੍ਰਦਰਸ਼ਨਕਾਰੀਆਂ ਤੇ ਕੁੱਟਮਾਰ ਦਾ ਪਰਚਾ ਹੋਇਆ।
ਹਾਂਜੀ।
ਠੀਕ ਹੈ, ਸ਼ੁਕਰੀਆ ਕੁਲਦੀਪ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਇਸ ਸਭ ਦੇ ਵਿਚਾਲੇ ਇਸ ਪੂਰੇ ਮੁੱਦੇ ਉੱਤੇ ਇੱਕ ਪੁਲਿਸ ਦੀ ਸਟੇਟਮੈਂਟ ਆਈ ਹੈ, ਉਹ ਵੀ ਤੁਹਾਨੂੰ ਸੁਣਾਉਂਦਾ।
ਗਿਆਰਾਂ ਛੇ ਨੂੰ ਕਰੀਬ ਸਾਢੇ ਗਿਆਰਾਂ ਵਜੇ ਬੱਸ ਸਟੈਂਡ ਸ਼੍ਰੀ muktsar sahib ਵਿਖੇ ਸ਼ਿਵ ਸੈਨਾ ਘਨੌਲੀ ਗਰੁੱਪ ਦੀ ਪ੍ਰਧਾਨ, ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਰਜੇਸ਼ ਗਰਗ, ਉਹਦੇ ਵੱਲੋਂ ਸੜਕ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ, ਜਿਹੜਾ ਕਿ ਸੰਧੂ ਹਸਪਤਾਲ ਲਾਗੇ ਹੀ ਹੈ, ਉੱਥੇ ਜਾਣਾ ਉਹਦਾ ਸੀਗਾ, ਕੋਈ ਮਰੀਜ਼ ਲਿਜਾਣ ਵਾਲਾ, ਉੱਥੇ ਜਾ ਰਿਹਾ ਸੀ। ਉਹਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ, ਆਪਸ 'ਚ ਬਹਿਸਬਾਜ਼ੀ ਹੋਈ, ਜਿਸ ਨੂੰ ਲੈਂਦੇ ਹੋਏ ਜਿਸ ਦੌਰਾਨ ਜਿਹੜੇ ਰਜੇਸ਼ ਗਰਗ ਐਂਡ ਘਨੌਲੀ ਗਰੁੱਪ ਦੇ ਵਰਕਰਸ ਨੇ ਇਹਨੂੰ, ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ, ਜੋ ਕਿ ਹੁਣ ਸਿਵਲ ਹਸਪਤਾਲ ਸ੍ਰੀ muktsar sahib ਵਿਖੇ ਦਾਖਲ ਹੈ। ਇਹਦੇ ਬਿਆਨਾਂ ਤੇ ਐਫ ਆਈ ਆਰ ਨੰਬਰ ਇੱਕ ਸੌ ਪੰਜ ਪੀ ਐਸ ਸਿਟੀ muktsar ਦਰਜ ਕਰ ਲਿੱਤੀ ਗਈ ਹੈ ਤੇ ਜਿਹੜੇ ਦੋਸ਼ੀ ਬਾਈ ਨੇਮ ਇਹਨਾਂ ਨੇ ਲਿਖਾਏ ਨੇ ਬਿਆਨਾਂ 'ਚ ਉਹ।
ਦੱਸਿਆ ਜਾ ਰਿਹਾ ਕਿ ਕੁੱਟਮਾਰ ਉਸ ਸਮੇਂ ਹੋਈ ਜਦੋਂ ਨੌਜਵਾਨ ਨੇ ਕਾਰ ਪਾਰਕਿੰਗ ਕਰਨ ਨੂੰ ਲੈ ਕੇ ਕੁਝ ਕਿਹਾ, ਜਿਸ ਤੋਂ ਬਾਅਦ ਸਮਰਥਕਾਂ ਤੇ ਨੌਜਵਾਨ ਦੇ ਵਿਚਾਲੇ ਤਕਰਾਰ ਹੋ ਗਈ ਤੇ ਹੌਲੀ-ਹੌਲੀ ਇਸ ਗੱਲ ਨੇ ਤੂਲ ਫੜ ਲਿਆ ਤੇ ਮਾਮਲਾ ਕੁੱਟਮਾਰ ਤੱਕ ਜਾ ਪਹੁੰਚਿਆ। ਭੀੜ ਦੇ ਵਿੱਚ ਸ਼ਾਮਿਲ ਕੁਝ ਲੋਕਾਂ ਨੇ ਦੱਸਿਆ ਕਿ ਕਾਰ ਸਵਾਰ ਨੌਜਵਾਨ ਨੂੰ ਘੇਰਿਆ ਗਿਆ ਤੇ ਉਸ ਦੀ ਕੁੱਟਮਾਰ ਕੀਤੀ ਗਈ। ਹਾਲਾਤ ਵਿਗੜਦੇ ਦੇਖ ਰਾਹਗੀਰਾਂ ਨੇ ਵਿਚਾਲੇ ਬਚਾਅ ਕਰਕੇ ਨੌਜਵਾਨ ਨੂੰ ਛੁਡਵਾਇਆ। ਜ਼ਿਕਰ ਖਾਸ ਹੈ ਕਿ ਮੌਕੇ ਦੇ ਉੱਤੇ ਸ਼ਿਵ ਸੈਨਾ ਪੰਜਾਬ ਦੇ ਸੂਬਾ ਪ੍ਰਧਾਨ ਰਾਜੇਸ਼ ਕੁਮਾਰ ਵੀ ਮੌਜੂਦ ਸਨ, ਜਿਨ੍ਹਾਂ ਦੇ ਘਰ ਦੇ ਉੱਤੇ ਕਥਿਤ ਹਮਲੇ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਹੋਏ ਸਮਰਥਕ ਇਨਸਾਫ ਦੀ ਮੰਗ ਕਰ ਰਹੇ ਸਨ।